ਚਾਰ ਕਿਸਮ ਦੇ ਫੁੱਦੂ ਹੁੰਦੇ ਨੇ।
ਅੱਛਾ, ਫੁੱਦੂ ਚਾਰ ਕਿਸਮ ਦੇ ਹੁੰਦੇ ਨੇ।
ਹਾਂਜੀ।
ਅੱਛਾ।
ਉਹ ਕੋਈ ਬੈਠਾ ਸੀ ਬੰਦਾ, ਕਹਿੰਦਾ ਵੀ ਕਿਵੇਂ ਹੁੰਦੇ ਨੇ ਚਾਰ ਕਿਸਮ ਦੇ, ਦੱਸ।
ਹੂੰ।
ਮੈਂ ਲੈ ਸੁਣ ਲਾ ਫਿਰ।
ਹੂੰ।
ਉਹ ਭਾਈ ਵੇਖ ਲਾ ਹੁਣ ਆਸ਼ਕ ਤਾਂ ਤੈਨੂੰ ਪਤਾ ਮਸ਼ੂਕ ਦਾ ਪਿਆਰ ਵੀ ਬਹੁਤ ਹੁੰਦਾ ਹੈ।
ਹੂੰ।
ਉਹਨੇ ਆਖਿਆ ਮੈਂ ਤਾਂ ਪੰਜ ਮਿੰਟਾਂ 'ਚ ਪਾ ਦੂੰਗੀ, ਕਿੱਡਾ ਕੰਮ ਆ। ਉਹ ਕਹਿੰਦੀ ਵੀ ਦੇਖਣਾ ਹੀ ਆ, ਇਹ ਜੁਰਕਾ ਹੀ ਦੇਖਣਾ ਆਪਾਂ ਨੇ ਵੀ ਕਿੰਨਾ ਖਿੱਚਦਾ ਮੈਂ।
ਹਾਂ, ਕਿਹੜੀ ਗੱਲ। ਹਾਂ ਹਾਂ।
ਉਹਨੇ ਭਾਈ ਮ- ਚੱਕ ਲਿਆ ਖੇਤ ਬੰਨੇ ਕਿਤੇ ਵੀ ਜਿੱਥੇ ਬੈਠਾ ਪਾ ਕੇ ਦੇਖਿਆ, ਮੱਥਾ ਵੱਜਿਆ ਭਾਈ, ਲੋਕ ਪਵੇ ਨਾ।
ਹੂੰ।
ਉਹ ਭਾਈ ਉਹ ਆਖਿਆ ਚੱਲ ਆਪਾਂ ਭੱਜ ਕੇ ਜਾ ਕੇ ਧੂਰੀ ਸੁਨਿਆਰ ਤੋਂ ਪਾ ਲੈਣਾ ਹੁਣ।
ਠੀਕ ਆ, ਹਾਂ, ਕਿੱਡੀ ਗੱਲ।
ਧੂਰੀ ਵਗ ਗਿਆ ਸੁਨਿਆਰ ਤੋਂ ਕਿੱਥੇ ਵੀ ਤਮਾਕੂ ਤੋਂ ਰਹਿਤ ਹੋਵੇ ਬਸ, ਜਿਹੜੀ ਮੇਰੀ ਸ਼ਰਤ ਹੈ ਵੀ ਤਮਾਕੂ ਨਾ ਖਾਂਦਾ ਮੇਰਾ ਵੀਰ, ਮੈਨੂੰ ਕੋਈ ਟੈਨਸ਼ਨ ਨਹੀਂ, ਤਮਾਕੂ ਤੋਂ ਰਹਿਤ ਹੋਵੇ, ਹਰ ਬੰਦੇ ਨਾਲ ਮੈਂ ਖਾਣਾ ਖਾਊਂ ਇੱਕ ਥਾਲ ਦੇ ਵਿੱਚ, ਕੌਲੀ ਦੇ ਵਿੱਚ ਅਸੀਂ ਰੋਟੀ ਖਾਵਾਂਗੇ, ਪਰ ਤਮਾਕੂ ਤੋਂ ਮੈਨੂੰ ਰ- ਨਫ਼ਰਤ ਆ ਬਹੁਤ ਜ਼ਿਆਦਾ।
ਹੂੰ। ਅੱਛਾ, ਠੀਕ ਆ। ਜਾਤੀ ਜੁੱਤੀ ਦਾ ਸਾਨੂੰ ਕੋਈ ਠੀਕ ਆ।
ਜਿਹੜੇ ਜਰਦਾ ਲਾਉਂਦੇ ਨੇ ਝਾੜ ਜਿੱਦੇ ਨੇ ਉਹ।
ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ Gogi Tibbe Wala ਤੇ। ਹਮੇਸ਼ਾ ਦੀ ਤਰ੍ਹਾਂ ਅੱਜ ਵੀ ਮੇਰੇ ਨਾਲ ਆ ਵੀਰ ਮੇਰਾ ਜੰਗ, ਤੇ ਜੰਗ ਦੇ ਨਾਲ ਗੱਲਾਂ ਬਾਤਾਂ ਕਰਦੇ ਹੁੰਦੇ ਆ ਤੇ ਬੜੀਆਂ ਸੋਹਣੀਆਂ ਜਿਹੀਆਂ ਗੱਲਾਂ ਸੁਣਾਉਂਦਾ। ਅੱਜ ਜੰਗ ਤੋਂ ਪੁੱਛਦੇ ਆ। ਸਤਿ ਸ੍ਰੀ ਅਕਾਲ ਜੰਗ ਵੀਰੇ, ਪਹਿਲਾਂ ਤਾਂ ਹੋਰ ਠੀਕ ਠਾਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜੰਗ ਵੀਰੇ, ਇੱਕ ਗੱਲ ਚੱਲਦੀ ਆ, ਕਹਾਵਤ ਪੁਰਾਣੇ ਸਮੇਂ ਦੀ ਆ, ਫੁੱਦੂ ਕਿੰਨੇ ਪ੍ਰਕਾਰ ਦੇ ਹੁੰਦੇ?
ਇਹ ਇੱਕ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਸਾਰਿਆਂ ਨੂੰ ਪਹਿਲਾਂ ਬੇਨਤੀ ਕਰਦਾ ਬਾਈ ਬਣ ਕੇ, ਕਿਸੇ ਨੂੰ ਇਹ ਠੇਠ ਪਹੁੰਚਾਉਣ ਵਾਲੀ ਵੀਡੀਓ ਨਹੀਂ, ਕਿਸੇ ਦੇ ਮਤਲਬ ਉਹ ਨਹੀਂ, ਇੱਕ ਹਾਸੇ ਤਮਾਸ਼ੇ ਵਾਲੀ ਵੀਡੀਓ ਇਹ, ਮਤਲਬ ਸਾ- ਪਰ ਬਜ਼ੁਰਗ ਹੋਣਾ ਹੁੰਦੇ ਇਹ ਤੇ ਉੱਥੋਂ ਮਤਲਬ ਆਪਣੀ ਇਹ ਕੈਸ਼ ਕਰੀ ਵਿਆ, ਮਤਲਬ ਵੀਡੀਓ, ਮਤਲਬ ਕਹਿ ਲਾ ਗੱਲ, ਕਹਿ ਲਾ ਬਾਤ, ਕਹਿ ਲਾ ਜੋ ਵੀ ਆਪਣੀ, ਮਤਲਬ ਇਹ ਰਿਕਾਰਡ ਕਰਕੇ ਰੱਖ ਲਈ ਆਪਾਂ ਆਪਦੇ ਦਿਮਾਗ ਦੇ ਵਿੱਚ, ਆਪਦੀ ਮੈਮਰੀ ਦੇ ਵਿੱਚ।
ਠੀਕ ਆ, ਹਾਂ ਠੀਕ ਹੈ, ਦਿਮਾਗ ਦੇ ਵਿੱਚ। ਹਾਂ
ਵੀ ਗੁੱਸਾ ਨਾ ਕਰ ਜੇ ਮੇਰਾ ਵੀਰ ਕੋਈ ਵੀ, ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕਿਸੇ ਨੂੰ ਕੋਈ ਵੀ ਇਤਰਾਜ਼ ਹੈ ਤਾਂ ਮੈਨੂੰ ਫੋਨ ਕਰ ਦੇ, ਆਪਾਂ ਬੰਦ ਕਰ ਦਿਆਂਗੇ ਫੋਨ।
ਹਾਂ, ਸਾਡੇ
ਇਹ ਵੀ ਆਪਾਂ ਨੂੰ ਨਹੀਂ, ਜੇ ਕਿਸੇ ਵੀ ਮੇਰੇ ਭੈਣ ਭਾਈ ਨੂੰ ਇਤਰਾਜ਼ ਹੋਵੇ ਤਾਂ ਆਪਣੀ ਹੱਥ ਬੰਨ੍ਹ ਕੇ ਬੇਨਤੀ, ਆਪਾਂ ਬੰਦ ਕਰ ਦਿਆਂਗੇ।
ਹਾਂ ਨਾ ਇਤਰਾਜ਼ ਵਾਲੀ ਕੋਈ ਗੱਲ ਨਹੀਂ। ਠੀਕ ਹੈ,
ਕਈ ਵਾਰੀ ਕਿਸੇ ਬੰਦੇ ਨੂੰ ਹੋ ਜਾਂਦਾ ਹੈ।
ਠੀਕ ਹੈ, ਕੋਈ ਮਨ ਤੇ ਲਾ ਲੈਂਦਾ ਗੱਲ।
ਹਾਂ ਜੀ,
ਪਰ ਸਾਡਾ ਜਿਹੜਾ ਇਹ ਮੇਨ ਸਾਡਾ ਕੰਮ ਇਹੀ ਹੈ ਵੀਰੇ ਕਿ ਸਾਡਾ ਕਿਸੇ ਨੂੰ ਦੁਖੀ ਕਰਨਾ ਸਾਡਾ ਮਕਸਦ ਨਹੀਂ ਹੁੰਦਾ, ਕਿਉਂਕਿ ਅਸੀਂ ਹਾਸੇ ਖੇਡੇ ਵਾਲੀਆਂ ਵੀਡੀਓ ਪਾਉਂਦੇ ਹੁੰਦੇ ਆ, ਕੰਮ ਦੀਆਂ ਪਾਉਂਦੇ ਹੁੰਦੇ ਆ।
ਹਾਂ ਹਾਂ ਜੀ,
ਸੋ ਸਾਡਾ ਕਿਸੇ ਵੀ ਧਰਮ, ਜਾਤੀ ਜਾਂ ਲੋਕਾਂ ਦੇ ਨਾਲ ਕੋਈ ਐਸਾ ਰੰਜਿਸ਼ ਨਹੀਂ, ਕਿਸੇ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਵੀ, ਨਾ ਹੀ ਸਾਡੀ ਸੋਚ ਹੁੰਦੀ ਹੈ ਜਾਂ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਕਿਸੇ ਨੂੰ ਤੰਗ ਜਾਂ ਪਰੇਸ਼ਾਨ ਕਰੀਏ।
ਨਾ ਨਾ ਜੀ ਨਾ ਕਰੀਏ।
ਸਾਡੀਆਂ ਵੀਡੀਓ ਨੇ ਜਿਹੜੀਆਂ ਹਾਸੇ ਠੱਠੇ ਵਾਲੀਆਂ ਹੋਣਗੀਆਂ ਜਾਂ ਤੁਹਾਡੇ ਕੰਮ ਦੀਆਂ ਹੋਣਗੀਆਂ। ਜੇ ਤੁਹਾਨੂੰ ਚੰਗੀਆਂ ਲੱਗਣ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਤੁਹਾਨੂੰ ਚੰਗੀ ਲੱਗਦੀ ਹੈ ਜਾਂ ਮਾੜੀ ਲੱਗਦੀ ਹੈ।
ਹਾਂ ਜੀ, ਨਾ ਜੀ,
ਹਾਂ ਜੰਗ ਜੀ, ਹੁਣ ਆਪਾਂ ਸਟਾਰਟ ਕਰੀਏ।
ਹਾਂਜੀ ਹਾਂਜੀ। ਤੇ ਮੈਂ ਇੱਕ ਗੱਲ ਇਹ ਕਹਿਣਾ ਵੀ ਮੈਂ ਇਹੋ ਜਿਹਾ ਬੰਦਾ ਵੀ ਮਤਲਬ ਮੈਂ ਹਰ ਬੰਦੇ ਦੇ ਨਾਲ ਰੋਟੀ ਖਾਣ ਨੂੰ ਤਿਆਰ ਹਾਂ, ਮਤਲਬ ਬੰਦਾ ਉਹ ਨਾ ਹੋਵੇ, ਤਮਾਕੂ ਤੋਂ ਰਹਿਤ ਹੋਵੇ ਬਸ, ਜਿਹੜੀ ਮੇਰੀ ਸ਼ਰਤ ਹੈ ਵੀ ਤਮਾਕੂ ਨਾ ਖਾਂਦਾ ਮੇਰਾ ਵੀਰ, ਮੈਨੂੰ ਕੋਈ ਟੈਨਸ਼ਨ ਨਹੀਂ, ਤਮਾਕੂ ਤੋਂ ਰਹਿਤ ਹੋਵੇ, ਹਰ ਬੰਦੇ ਨਾਲ ਮੈਂ ਖਾਣਾ ਖਾਊਂ ਇੱਕ ਥਾਲ ਦੇ ਵਿੱਚ, ਕੌਲੀ ਦੇ ਵਿੱਚ ਅਸੀਂ ਰੋਟੀ ਖਾਵਾਂਗੇ, ਪਰ ਤਮਾਕੂ ਤੋਂ ਮੈਨੂੰ ਰ- ਨਫ਼ਰਤ ਆ ਬਹੁਤ ਜ਼ਿਆਦਾ।
ਅੱਛਾ, ਠੀਕ ਆ। ਜਾਤੀ ਜੁੱਤੀ ਦਾ ਸਾਨੂੰ ਕੋਈ ਠੀਕ ਆ,
ਜਿਹੜੇ ਜਰਦਾ ਲਾਉਂਦੇ ਨੇ ਝਾੜ ਜਿੱਦੇ ਨੇ ਉਹ ਤੋਂ ਬਹੁਤ ਨਫ਼ਰਤ ਆ ਮੈਨੂੰ, ਹੋਰ ਕੋਈ ਟੈਨਸ਼ਨ ਨਹੀਂ।
ਠੀਕ ਆ,
ਚਲੋ ਹੁਣ ਆਪਾਂ ਗੱਲ ਸ਼ੁਰੂ ਕਰਦੇ ਹਾਂ ਜੀ।
ਉਹੀ ਮੁੱਦੇ ਤੇ ਆਈ ਆ।
ਹਾਂਜੀ,
ਹੂੰ
ਇਹ ਭਾਈ ਗੱਲ ਇਹ ਸੀਗੀ,
ਹੂੰ।
ਕਹਿੰਦਾ ਵੀ ਚਾਰ ਕਿਸਮ ਦੇ ਫੁੱਦੂ ਹੁੰਦੇ ਨੇ।
ਅੱਛਾ, ਫੁੱਦੂ ਚਾਰ ਕਿਸਮ ਦੇ ਹੁੰਦੇ ਨੇ।
ਹਾਂਜੀ।
ਅੱਛਾ।
ਉਹ ਕੋਈ ਬੈਠਾ ਸੀ ਬੰਦਾ, ਕਹਿੰਦਾ ਵੀ ਕਿਵੇਂ ਹੁੰਦੇ ਨੇ ਚਾਰ ਕਿਸਮ ਦੇ, ਦੱਸ।
ਹੂੰ
ਮੈਂ ਲੈ ਸੁਣ ਲਾ ਫਿਰ।
ਹੂੰ।
ਬਈ ਹੁਣ ਨਾ ਇਹਦਾ ਫੁੱਦੂਆਂ ਦੀ ਗਿਣਤੀ ਹੈ, ਨਾਲੇ ਤੁਹਾਨੂੰ ਗਾਹਾਂ ਕਹਾਣੀ ਚੱਲੀ ਜਾਊਗੀ।
ਚੱਲੀ ਜਾਊਗੀ, ਹਾਂ ਠੀਕ।
ਹਾਂਜੀ।
ਪਹਿਲਾ ਫੁੱਦੂ।
ਇਹ ਮਤਲਬ ਨਾ ਜਲਾਹਾ ਤੇ ਜਲਾਹੀ ਤਾਣਾ ਲੜਦੇ ਸੀ।
ਅੱਛਾ, ਜਲਾਹਾ ਤੇ ਜਲਾਹੀ ਤਾਣਾ ਪੁਰਾਣੇ ਸਮੇਂ ਦੀ ਗੱਲ।
ਪੁਰਾਣੇ ਸਮੇਂ ਦੀ ਗੱਲ ਆ। ਉਹ ਪਾਣ ਕਰਦੇ ਸੀ ਭਾਈ ਤਾਣੇ ਨੂੰ, ਮਤਲਬ ਪਾਣ ਅੱਜ ਦੇ ਸਮਾਜ ਨੂੰ ਕੁੜੀਆਂ ਸਾਡੀਆਂ ਮਾਵਾਂ ਭੈਣਾਂ ਬੁਣਦੀਆਂ ਸੀ ਅੱਗੇ ਤਾਣਾ, ਉਹਨਾਂ ਨੂੰ ਪਤਾ ਸੀ।
ਹੂੰ।
ਲੋਕਾਂ ਨੂੰ ਅੱਜ ਨਹੀਂ ਪਤਾ, ਹਰ ਬੰਦੇ ਨੂੰ, ਕੁਝ ਕੁੜੀਆਂ ਨੂੰ ਪਤਾ ਵੀ ਹੈ।
ਠੀਕ ਆ।
ਉਹ ਪਾਣ ਕਰਦੇ ਸੀ, ਧਾਗਾ ਟੁੱਟ ਗਿਆ ਉਦੋਂ ਭਾਈ ਜਲਾਹੇ ਤੋਂ।
ਅੱਛਾ।
ਉਹ ਧਾਗਾ ਟੁੱਟ ਗਿਆ, ਜਲਾਹੀ ਕਹਿੰਦੀ ਹਟ ਫੁੱਦੂ।
ਅੱਛਾ।
ਜਲਾਹਾ ਕਹਿੰਦਾ ਭਾਈ ਜਲਾਹੀ ਨੂੰ, ਕਹਿੰਦਾ ਵੀ ਤੈਂ ਮੈਨੂੰ ਫੁੱਦੂ ਕਿਵੇਂ ਕਿਹਾ?
ਅੱਛਾ।
ਵੀ ਫੁੱਦੂ ਹੁੰਦੇ ਨੇ ਯਾਰ ਕਹਿੰਦੇ ਹੁੰਦੇ, ਵੀ ਤੈਂ ਮੇਰਾ ਫੁੱਦੂ ਬਣਾ ਕੇ ਦੇਖ ਲਿਆ।
ਹਾਂ।
ਕਹਿੰਦਾ ਵੀ ਪਹਿਲਾ ਫੁੱਦੂ ਤਾਂ ਹੁੰਦਾ ਵੀ ਆਪ ਕੰਮ ਕਰਨ ਜਾਣਦਾ ਹੋਵੇ, ਕਿਸੇ ਤੋਂ ਕਰਾਵੇ।
ਵੀ ਆਪਦਾ ਕੰਮ ਆਪ ਨੂੰ ਆਉਂਦਾ ਹੋਵੇ, ਕਿਸੇ ਨੂੰ ਕਹੇ ਵੀ ਮੇਰਾ।
ਕਰਾਵੇ। ਮੰਨ ਲਓ ਹੁਣ ਆਪਣਾ ਖੇਤੀ ਦਾ ਕੰਮ ਆ, ਮੈਂ ਟਰੈਕਟਰ ਚਲਾਉਣ ਜਾਣਦਾ, ਮੈਂ ਕਿਸੇ ਨੂੰ ਕਹਿੰਦਾ ਵੀ ਤੂੰ ਚਲਾ ਕੇ ਟਰੈਕਟਰ ਗਾਹਾਂ ਕਰ ਬੈਕ ਲਾਟਰ ਲਈ।
ਹਾਂ।
ਫੁੱਦੂ।
ਠੀਕ ਆ।
ਇਹ ਚ ਵੀ।
ਠੀਕ ਆ।
ਦੂਜਾ ਫੁੱਦੂ ਉਹ ਹੁੰਦਾ ਹੈ ਬਈ ਧਨ ਦੌਲਤ ਆਮ ਪਈ ਹੋਵੇ, ਪੈਸਾ ਘਰੇ, ਕਿਸੇ ਪਾਸੇ ਜਾਣਾ ਪਜੇ ਨਾਲ ਨਾ ਲੈ ਕੇ ਜਾਵੇ ਜੀ।
ਠੀਕ ਆ।
ਉਹ ਤੋਂ ਕਰਾਉਣਾ ਵੀ ਗਏ ਤੋਂ ਕਿਤੇ ਕੀ ਪਤਾ ਕਿੱਥੇ ਕੀ ਮੁਸੀਬਤ ਪੈ ਜੇ।
ਸਹੀ ਜੀ, ਸਹੀ ਗੱਲ ਹੈ।
ਤੀਜਾ ਫੁੱਦੂ ਉਹ ਹੁੰਦਾ ਜੀ, ਆਪਣਾ ਮਤਲਬ ਕਿਸੇ ਕੁੜੀ ਨਾਲ ਪਹਿਲਾਂ ਯਾਰੀ ਲੱਗੀ ਹੋਵੇ ਪਿੰਡ, ਉਹਦੇ ਸਹੁਰੀ ਗੇੜੇ ਦਿੰਦਾ ਫਿਰੇ।
ਹੂੰ। ਠੀਕ ਆ, ਉਹ ਬੰਦਾ ਫੁੱਦੂ ਹੈ, ਤੀਜੇ ਨੰਬਰ ਤੇ ਆਉਂਦਾ।
ਹਾਂਜੀ। ਚੌਥਾ ਫੁੱਦੂ ਉਹ ਹੁੰਦਾ ਹੈ, ਅਠਾਰਾਂ ਵੀਹ ਸਾਲ ਦੀ ਨੂੰ ਵਿਆਹ ਕੇ ਵੇਖੀ ਛੱਡ ਦੇਵੇ।
ਠੀਕ ਆ।
ਉਹਦੀ ਸਾਰ ਲਵੇ ਕੁੜੀ ਦੀ। ਚਲੋ ਆਪਾਂ ਇਹ ਨਹੀਂ ਕਹਿੰਦੇ ਗ੍ਰਹਿਸਤੀ ਜੀਵਨ ਚ ਪੈਣਾ, ਜੋ ਸਾਡੇ ਬੱਚੇ ਨੇ, ਜਾਂ ਮੇਰੀ ਕੁੜੀ ਹੈ ਜਾਂ ਮੇਰਾ ਮੁੰਡਾ ਹੈ, ਉਹ ਨਹੀਂ ਵਿਆਹ ਤੋਂ ਬਾਅਦ ਆਪਾਂ ਨੂੰ ਪਤਾ ਹੈ ਬੱਚਿਆਂ ਦੇ ਹਾਂ ਜੀਵਨ ਮਤਲਬ ਉਹਨਾਂ ਦਾ ਨਵਾਂ ਸਫ਼ਰ ਸ਼ੁਰੂ ਹੋਣਾ ਹੁੰਦਾ।
ਠੀਕ ਆ। ਆਪਾਂ ਇੱਕ ਗੱਲ ਕਰਦੇ ਹਾਂ। ਬਿਲਕੁਲ ਜੀ।
ਤੇ ਜੀ ਜਲਾਹਾ ਜਲਾਹੀ ਨੂੰ ਕਹਿੰਦਾ ਵੀ ਦੇ ਜਵਾਬ ਮੈਨੂੰ ਇਹ ਗੱਲ ਦਾ।
ਹਾਂ। ਹਾਂ।
ਹੁਣ ਜਲਾਹੀ ਦਾ ਅੱਖਾਂ ਚੜ੍ਹ ਗਈਆਂ ਤਾਂ ਹਾਂ ਭੈਣ ਜਲਾਹੀ ਕਿੱਥੋਂ ਜਵਾਬ ਦੇ ਵਿਚਾਰੀ।
ਹਾਂ, ਵੀ ਚਾਰ ਫੁੱਦੂਆਂ ਚ ਮੈਂ ਕਿਹੜਾ?
ਕਹਿਤਾ ਇਹਨੂੰ।
ਹਾਂ।
ਭਾਈ ਉਹ ਤਾਂ ਪੈ ਗਈਆਂ ਹੱਥਾਂ ਪੈਰਾਂ ਦੀਆਂ।
ਹੂੰ।
ਉਧਰ ਗਾਹਾਂ ਰਾਜੇ ਦਾ ਮੁੰਡਾ ਸੀ ਗੱਭਰੂ ਜਵਾਨ, ਉਹ ਗੱਲ ਸੁਣੀ ਜਾਂਦਾ ਸੀ ਭਾਈ।
ਅੱਛਾ।
ਉਹਨੇ ਬਾਈ ਗੱਲ ਕੈਸ਼ ਕਰ ਲਈ ਰਾਜੇ ਦੇ ਮੁੰਡੇ ਨੇ।
ਹੂੰ।
ਉਹਨੇ ਭਾਈ ਜਦੋਂ ਕੈਸ਼ ਕਰ ਲਈ, ਘਰੇ ਆ ਕੇ ਆਪਦੇ ਤੇ ਮਾਰੀ ਝਾਤ, ਕਹਿੰਦਾ ਭੈਣਾ ਪਹਿਲਾ ਫੁੱਦੂ ਤਾਂ ਮੈਂ ਆ ਯਾਰ,
ਹਾਂ।
ਵੀ ਵੀਹ ਸਾਲ ਦੀ ਨੂੰ ਵਿਆਹ ਕੇ ਪੇਕੀਂ ਛੱਡੀ ਬੈਠਾ।
ਉਦੋਂ ਮਕਲਾਵਾ ਲੈਣ ਜਾਂਦੇ ਹੁੰਦੇ ਸੀ ਨਾ।
ਜਾਂਦੇ ਹੁੰਦੇ ਉਹ ਸਮੇਂ ਦੀ, ਪੁਰਾਣੇ ਸਮੇਂ ਦੀ ਗੱਲ ਹੈ ਜੀ।
ਹਾਂ। ਠੀਕ ਹੈ।
ਭਾਈ ਉਹਦੀ ਉਹਨੇ ਤਾਂ ਮਤਲਬ ਢੰਡੋਰਾ ਫਿੱਟਤਾ ਵੀ ਅਸੀਂ ਤਾਂ ਮਕਲਾਵੇ ਨੂੰ ਲੈਣ ਆਉਂਦੇ ਆ।
ਹਾਂ। ਹਾਂ।
ਤੇ ਜੀ ਕਰਤੇ ਸਾਰਿਆਂ ਨੂੰ ਸੱਦੇ ਭੇਜਤੇ ਵੀ ਚਲੋ ਬਰਾਤ ਆ ਜਾਣਾ ਮਕਲਾਵਾ ਲੈਣ ਰਾਜੇ ਦੇ ਮੁੰਡੇ ਦਾ।
ਠੀਕ ਹੈ।
ਕਹਿ ਵੀ ਠੀਕ ਆ ਭਾਈ। ਫੇਰ ਰਾਹ 'ਚ ਗੱਲ ਯਾਦ ਆ ਗਈ ਉਹਦੇ ਵੀ ਭਾਈ ਆਪਾਂ ਇਸ ਤਰ੍ਹਾਂ ਨਹੀਂ ਜਾਣਾ, ਵੀ ਆਪਾਂ ਤਾਂ ਬਦਲ ਕੇ ਜਾਣਾ, ਬਦਲਦਾ ਕਾਂਟਾ ਉੱਥੋਂ।
ਹੂੰ।
ਸਾਧ ਬਣ ਗਿਆ ਜੀ।
ਅੱਛਾ।
ਸਾਧ ਬਣਿਆ ਵਾ, ਜਦੋਂ ਜਿਹੜੇ ਪਿੰਡ ਜਾਣਾ ਸੀ ਮਕਲਾਵਾ ਲੈਣ,
ਹੂੰ।
ਉਸ ਪਿੰਡ ਦੇ ਵਿੱਚ ਰਾਜੇ ਦਾ ਬਾਗ ਸੀ। ਰਾਜੇ ਦੇ ਬਾਗ 'ਚ ਜਾ ਕੇ ਸਾਧਾਂ ਨੇ ਡੇਰੇ ਲਾ ਲਏ, ਧੂੰਆਂ ਲਾ ਲਿਆ।
ਅੱਛਾ।
ਧੂੰਆਂ ਲਾਇਆ ਭਾਜੀ। ਹੁਣ ਬਾਈ ਕੁੜੀ ਵਾਲੀ ਗੱਲ ਆਉਂਦੀ ਉਧਰ।
ਹੂੰ।
ਕੁੜੀ ਕਹਿੰਦੀ ਵੀ ਹੁਣ ਮੇਰਾ ਤਾਂ ਦੇਖ ਲਾ ਵੀ ਕੱਲ ਨੂੰ ਮਕਲਾਵਾ ਹੋ ਜਾਣਾ, ਵੀ ਵਗ ਜਾਣਾ ਆਪਦੇ ਆਸ਼ਕ ਨੂੰ ਕਹਿੰਦੀ ਆ ਕੁੜੀ।
ਹੂੰ। ਹੂੰ, ਰਾਜੇ ਦੇ।
ਕਹਿੰਦੀ ਵੀ ਰਾਜੇ ਦੀ, ਵੀ ਤੂੰ ਮੇਰੇ ਵਾਸਤੇ ਕੀ ਕਰ ਸਕਦਾ?
ਹਾਂ। ਠੀਕ ਹੈ।
ਕਹਿੰਦਾ ਮੈਂ ਤਾਂ ਅੰਬਰਾਂ ਤੋਂ ਤਾਰੇ ਤੋੜ ਦੂੰ।
ਅੱਛਾ।
ਉਹ ਕਹਿੰਦੀ ਚੰਗਾ ਹਾਰ ਆ ਇੱਕ, ਵੀ ਇਹਦਾ ਕੁੰਡਾ ਵਾ।
ਹੂੰ। ਅੱਛਾ।
ਉਹਦਾ ਹਾਰ ਸੀਗਾ ਉਹਨਾਂ ਦਾ, ਮਤਲਬ ਇਹਦੇ ਵਿੱਚ ਪਾਇਆ ਵਾ ਰਾਜੇ ਕਾ ਗਿਫਟ।
ਹੂੰ। ਹੂੰ। ਹੂੰ।
ਉਹ ਕੁੰਡਾ ਤਿੰਨ ਬੰਦੇ ਹੀ ਪਾਉਣ ਜਾਣਦੇ ਸੀ, ਜਾਂਦਾ ਉਹ ਕੁੜੀ ਨੂੰ ਸਿਖਾਇਆ ਸੀ ਕੰਮ, ਤੈਂ ਪਾਉਣਾ ਉਹਦਾ ਲੋਕ।
ਹਾਂ, ਵੀ ਤੈਂ ਐ ਪਾਉਣਾ ਭਾਈ। ਹਾਂ।
ਹੁਣ ਲੋਕ ਕਹਿੰਦੇ ਨੇ ਅੱਗੇ ਕੁੰਡਾ ਕਹਿੰਦੀ ਗੱਲ ਉਹੀ ਆ, ਜਾਂ ਸੁਨਿਆਰ ਜਿਹੜਾ ਬਣਾਉਣ ਜਾਣਦਾ ਸੀ ਉਹ, ਤੇ ਜਾਂ ਮੁੰਡੇ ਜਾਣਦਾ ਸੀ ਵਿਆਹੁਲਾ।
ਹੂੰ ਹੂੰ ਹਾਂ, ਵੀ ਜਿਹਨੇ ਵੀ ਮੈਨੂੰ ਪਤਾ ਭਾਈ।
ਹਾਂਜੀ, ਉਹ ਭਾਈ ਦੇਖ ਲਾ ਹੁਣ ਆਸ਼ਕ ਤਾਂ ਤੈਨੂੰ ਪਤਾ ਮਸ਼ੂਕ ਦਾ ਪਿਆਰ ਵੀ ਬਹੁਤ ਹੁੰਦਾ।
ਠੀਕ ਹੈ। ਹੂੰ
ਉਹਨੇ ਆਖਿਆ ਮੈਂ ਤਾਂ ਪੰਜ ਮਿੰਟਾਂ 'ਚ ਪਾ ਦੂੰਗੀ, ਇਹ ਕਿੱਡਾ ਕੰਮ ਆ। ਉਹ ਕਹਿੰਦੀ ਵੀ ਦੇਖਣਾ ਹੀ ਆ, ਇਹ ਜੁਰਕਾ ਹੀ ਦੇਖਣਾ ਆਪਾਂ ਨੇ ਵੀ ਕਿੰਨਾ ਖਿੱਚਦਾ ਮੈਂ।
ਹਾਂ, ਕਿਹੜੀ ਗੱਲ। ਹਾਂ ਹਾਂ।
ਉਹਨੇ ਭਾਈ ਮ- ਚੱਕ ਲਿਆ ਖੇਤ ਬੰਨੇ ਕਿਤੇ ਵੀ ਜਿੱਥੇ ਬੈਠਾ ਪਾ ਕੇ ਦੇਖਿਆ, ਮੱਥਾ ਵੱਜਿਆ ਭਾਈ ਲੋਕ ਪਵੇ ਨਾ।
ਹੂੰ
ਉਹ ਭਾਈ ਉਹ ਆਖਿਆ ਚੱਲ ਆਪਾਂ ਭੱਜ ਕੇ ਜਾ ਕੇ ਧੂਰੀ ਸੁਨਿਆਰ ਤੋਂ ਪਾ ਲੈਣਾ ਹੁਣ।
ਠੀਕ ਆ। ਹਾਂ, ਕਿੱਡੀ ਗੱਲ।
ਧੂਰੀ ਵਗ ਗਿਆ ਸੁਨਿਆਰ ਤੋਂ, ਕਿੱਥੇ ਪਵੇ ਧੂਰੀ?
ਹੂੰ ਉਹਨੂੰ ਨਹੀਂ ਪਤਾ ਸੁਨਿਆਰ ਨੂੰ ਵੀ ਕਿਵੇਂ ਪਾਉਣਾ।
ਹਾਂ, ਹੁਣ ਜਿਹਦਾ ਬਣਾਇਆ ਵਾ ਪਾਊ ਤਾਂ ਉਹੀ।
ਹਾਂ।
ਉਦੋਂ ਬਾਅਦ ਭਾਈ ਮੇਰੇ ਕੋਲੇ ਵਗ ਗਿਆ ਉਹ ਵੀ ਉੱਥੇ ਵੱਡੇ ਸੁਨਿਆਰ ਨੇ, ਸਰਾਫ ਨੇ, ਉਹਨਾਂ ਤੋਂ ਪਾ ਲਾਂਗੇ।
ਹੂੰ
ਉੱਥੋਂ ਹੀ ਤਾਂ ਹੋ ਗਈ। ਉੱਥੋਂ ਬਾਈ ਚੱਕਿਆ ਮੇਰੇ ਕੋਲੇ ਸੰਗਰੂਰ ਨੂੰ ਚੱਕਦਾ ਝੁੱਖਾ ਨੇ ਜੀ, ਵੀ ਉੱਥੇ ਵੱਡਾ ਮਤਲਬ ਸ਼ਹਿਰ ਆ, ਵੀ ਵੱਡੇ ਸ਼ਹਿਰ ਚ ਹੋ ਜੂ ਕੰਮ।
ਹੂੰ ਹੂੰ
ਭਾਈ ਹੋਇਆ ਕੰਮ ਹੁਣ ਬੇਸ਼ਰਮੀ ਦਾ ਤਾਂ ਨਾ ਮੱਥੇ ਲੱਗਣ ਜੋਗਾ ਦੁਬਾਰੇ ਉਹਦੇ।
ਵੀ ਹਾਂ, ਕੁੰਡਾ ਪਾਏ ਬਿਨਾਂ ਮੈਂ ਨਹੀਂ ਜਾਣਾ ਉਹਦੇ।
ਹਾਂ ਭਾਈ ਬਹੁਤ ਦੁਖੀ ਭਾਈ, ਚੱਲ ਕਹਿੰਦਾ ਯਾਰ ਪਿੰਡ ਕਿਰਾਂ ਮਿਲੇ ਜੀ, ਦਿਨ ਬਾਹਲੇ ਲੱਗੇ।
ਅੱਛਾ। ਹੂੰ
ਭਾਈ ਜਦੋਂ ਪਿੰਡ ਮਿਲਣ ਆਇਆ ਵਾ, ਨੇਰੇ ਮੂੰਹ ਨੇਰੇ ਨੂੰ ਉੱਥੇ ਨਾ ਉਹਨਾਂ ਦੀ ਧੂਈਆਂ ਚੱਲਦੀਆਂ ਸੀ ਰਾਜੇ ਦੀਆਂ ਮੁੰਡੇ ਦੀਆਂ ਧੂਈਆਂ ਚੱਲਦੀਆਂ, ਛੇਕਣ ਲੱਗੇ, ਸਿਆਲ ਦਾ ਮਹੀਨਾ ਸੀ, ਇਹ ਵੀ ਛੇਕਣ ਲੱਗ ਗਿਆ, ਪਾਲਾ ਲੱਗਦਾ ਸੀ।
ਹੂੰ ਹੂੰ ਹੂੰ
ਉਹ ਕਹਿੰਦਾ ਕਿਵੇਂ ਆ ਭਗਤਾ, ਕੀ ਹਾਲ ਚਾਲ ਆ? ਕਹਿੰਦਾ ਜੀ ਠੀਕ ਆ। ਕਹਿੰਦਾ ਹਾਲ ਕਾਹਦਾ ਯਾਰ, ਕਹਿੰਦਾ ਮੁਸੀਬਤ 'ਚ ਫਸੇ ਪਏ ਆ।
ਹੂੰ
ਉਹ ਕਾਹਦਾ ਮੁਸੀਬਤ 'ਚ ਫਸ ਗਿਆ ਤੂੰ?
ਹੂੰ
ਕਹਿੰਦਾ ਜੀ ਇੱਕ ਆਹ ਹਾਰ ਆ, ਇਹਦਾ ਕੁੰਡਾ ਨਹੀਂ ਪੈਂਦਾ ਵੀ ਸਾਰੇ ਸੁਨਿਆਰਾਂ ਕੋਲੇ ਮੈਂ ਤਾਂ ਗੇੜੇ ਦਿਆ, ਧੂਰੀ ਬਰਨਾਲੇ ਮਤਲਬ ਸਾਰੇ ਸੰਗਰੂਰ ਮਰੇ ਕੋਲੇ।
ਹੂੰ ਹੂੰ
ਕਹਿੰਦਾ ਯਾਰ ਇਹਦਾ ਕੰਮ ਹੀ ਥੋੜਾ ਜਿਹਾ ਪੈ ਜੂ, ਕੋਈ ਨਾ ਤੂੰ ਠੰਡਾ ਰਿਹਾ ਕਰ, ਰੱਬ ਨੂੰ ਯਾਦ ਕਰਿਆ ਕਰ ਸਵੇਰ ਦਾ ਵਕਤ ਆ।
ਹਾਂ, ਵਾਹਿਗੁਰੂ ਵਾਹਿਗੁਰੂ ਪ੍ਰਮਾਤਮਾ ਦਾ ਨਾਮ ਲਿਆ।
ਹਾਂ, ਅੱਲਾਹ ਤਾਲਾ ਵਾਹਿਗੁਰੂ ਜੋ ਵੀ ਰਾਮ।
ਹਾਂ।
ਕਹਿੰਦਾ ਵੀ ਠੀਕ ਆ। ਉਹਨੂੰ ਕਹਿੰਦਾ ਚੰਗਾ ਤੂੰ ਐਂ ਕਰ ਵੀ ਪਾਣੀ ਪੂਣੀ ਲਿਆ ਇੱਧਰੋਂ ਚਾਹ ਚੂ।
ਹੂੰ
ਉਹਦਾ ਉਹਨੂੰ ਭਾਈ ਉਹਨੂੰ ਤਾਂ ਹੁਣ ਪਤਾ ਹੀ ਲੱਤ ਨੇ ਲਾਤਾ ਕੁੰਡਾ ਵੀ ਹਾਰ ਤਾਂ ਉਹੀ ਆ। ਮੁੰਡਾ ਠੰਡਾ ਸੀ ਦਿਮਾਗ ਦਾ ਉਹ ਰਾਜੇ ਦਾ ਵੀ, ਉਹਦੀ ਕਹਾਣੀ ਹੋਣੀ ਜਨਾਹੇ ਵੀ ਠੰਡਾ ਰਹਿਣਾ, ਠੰਡਾ ਸੀ।
ਹਾਂ ਵੀ। ਹੂੰ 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 ਵੀ ਮੈਂ ਹੀ ਆ।
ਉਹਨੇ ਨੀ ਦੇਖਿਆ, ਹਾਂ ਉਹਨੇ ਫੜ ਲਿਆ ਵੀ ਭਾਈ ਅੰਦਰ ਇਹਦਾ ਭੂੰਡਾ ਇੱਕ ਆਪਣੀ ਘਰ ਵਾਲੀ ਦਾ।
ਹਾਂ
ਉਹਨੇ ਭਾਈ ਗੱਲ ਨੋਟ ਕਰ ਲਈ ਉਹ ਡੈਰੀ ਤੇ ਵੀ ਭਾਈ ਕੰਮ ਦਾ ਹੋ ਗਿਆ ਕਸੂਤਾ, ਕੁੰਡਾ ਬੰਦ ਭਾਈ।
ਹਾਂ ਹਾਂ
ਹੁਣ ਭਾਈ ਗਾਹਾਂ ਹਾਸੇ ਵਾਲੀ ਗੱਲ ਵੀ ਆਉਂਦੀ ਆ।
ਹੂੰ ਪੂਰਾ ਆਏ ਹਾਏ ਓਏ, ਵੀ ਅੱਜ ਦਾ ਨਜ਼ਾਰੇ ਹੀ ਆ ਗਏ, ਕੁੰਡਾ ਪਾ ਲਿਆ।
ਉਹ ਭਾਈ ਚੌੜਾ ਹੋ ਗਿਆ ਪੂਰਾ, ਖੁਸ਼ੀ ਹੋ ਗਈ, ਬਾਗੋ ਬਾਗ ਹੋ ਗਿਆ। ਆ ਗਿਆ ਵੀ ਆਪਣੀ ਵੈਲੋ ਗੁੱਡ ਵੈਲੋ ਬਣ ਜਾਣੀਆਂ ਉੱਥੇ ਜਾ ਕੇ।
ਠੀਕ ਹੈ। ਹਾਂ
ਭਾਈ ਜਦੋਂ ਰਾਣੀ ਨੂੰ ਕੁੜੀ ਨੂੰ ਫੜਾਇਆ ਜਾ ਕੇ ਹਾਰ, ਭਾਈ ਪਤਾ ਕੁੜੀ ਨੂੰ ਵੀ ਵੀ ਪੰਗਾ ਦਾ ਪੈ ਗਿਆ ਕਸੂਤਾ ਵੀ ਸੁਨਿਆਰ ਤਾਂ ਉਹਨਾਂ ਦਾ ਆਪ ਦਾ ਹੈਗਾ, ਰਾਜਿਆਂ ਦੇ ਕਿਹੜਾ ਤੋੜਾ ਹੁੰਦਾ ਸੀ, ਵੀ ਕੁੰਡਾ ਤਾਂ ਉਹਨੇ ਪਤੰਦਰ ਨੇ ਪਾਇਆ।
ਹਾਂ ਪੈ ਗਿਆ ਸਿਆਪਾ, ਛੇੜ ਲਿਆ ਮੈਂ। ਹਾਂ ਹਾਂ ਠੀਕ ਹੈ। ਹਾਂ
ਕੁੜੀ ਭਾਈ ਕੁੜੀ ਦਾ ਪਾਇਆ, ਉਹ ਕਿੱਥੇ ਦਾ ਖੁਸ਼ੀ ਹੋਣੀ ਤੇ ਉਹਦਾ ਮੂੰਹ ਦਾ ਭਾਈ ਮੱਖੀ ਨਾ ਉੜੇ।
ਉੜੇ ਨਾ, ਠੀਕ ਆ।
ਉਹ ਇੱਕ ਹੋ ਗਿਆ ਕਲਾਸ ਹੋ ਗਿਆ। ਚਲੋ ਭਾਈ ਉਹ ਮੁੜ ਗਿਆ ਉਹਦੇ ਘਰ ਨੂੰ, ਉਹਨੂੰ ਫੜਾ ਕੇ ਹਾਰ।
ਹੂੰ
ਕੁੜੀ ਦੇ ਭਾਈ ਮਨ ਚ ਘੁੰਮੀ ਜਾਵੇ ਕੋਈ ਗੱਲ, ਬਈ ਕੰਮ ਪਤਾ ਲੱਗ ਗਿਆ ਉਹ ਬੰਦੇ ਨੂੰ ਵੀ ਕੰਮ ਤਾਂ ਖਰਾਬ ਆ।
ਹੂੰ ਹਾਂ,
ਚਲੋ ਜੀ ਮਕਾ ਤੋਂ ਗੱਲ ਭਾਈ ਮਕਲਾਵਾ ਹੋ ਗਿਆ ਕੁੜੀ ਦਾ।
ਠੀਕ ਆ।
ਭਾਈ ਉਹ ਮਕਲਾਵਾ ਹੋ ਗਿਆ, ਘਰੇ ਆ ਗਿਆ ਆਪਣੇ ਪਿੰਡ, ਜਿਹੜਾ ਪਿੰਡ ਸੀ ਰਾਜੇ ਦਾ, ਰਾਹ ਚ ਆ ਗਏ ਜੀ।
ਹੂੰ ਰਾਜ ਦੇ ਆਪਦੇ ਰਾਜ ਚ ਆ ਗਏ। ਹੂੰ
ਉਹ ਕਹਿੰਦਾ ਵੀ ਆਸ਼ੀਰਵਾਦ ਦਿਓ ਸਾਨੂੰ।
ਹਾਂ ਹਾਂ
ਇਹ ਠੀਕ ਆ ਜੀ।
ਉਹ ਭਾਈ ਜਦੋਂ ਆਸ਼ੀਰਵਾਦ ਦੇਣ ਲੱਗ ਗਏ ਲੋਕ, ਜਲਾਹਾ ਹੁਣ ਉਹ ਗਰੀਬ ਜਾਤ ਆ ਵਿਚਾਰੀ ਜਲਾਹੇ, ਉਹ ਕਿੱਥੇ ਹੁਣ ਆਸ਼ੀਰਵਾਦ ਦੇਣਾ।
ਹੂੰ ਹੂੰ
ਉਹ ਭਾਈ ਆਪਦੇ ਚੌਂਕੀਦਾਰ ਨੂੰ ਕਹਿੰਦਾ, ਰਾਜਾ ਕਹਿੰਦਾ ਵੀ ਉਹਨਾਂ ਨੂੰ ਸੱਦ ਕੇ ਲਿਆ ਫਲਾਣੇ ਜਲਾਹੇ ਦੇ ਜਲਾਹੀ ਨੂੰ।
ਹਾਂ
ਭਾਵੇਂ ਜੋ ਸੱਦਣ ਗਿਆ ਉਹਨਾਂ ਦਾ ਪਸੂੜੂ ਪੈ ਗਏ ਵੀ ਭਾਵੇਂ ਰਾਜੇ ਦਾ ਵਿਆਹ ਸੀ ਵੀ ਦੇਖ ਲਾ ਮਕਲਾਵਾ ਸੀ ਵੀ ਆਪਾਂ ਨੂੰ ਕਿਸੇ ਤਰ੍ਹਾਂ ਵੀ ਆਪਾਂ ਤਾਂ ਕੋਈ ਕਹੇ ਹੀ ਨਹੀਂ, ਕਸੂਰ ਹੀ ਕੋਈ ਨਹੀਂ।
ਹਾਂ, ਆਪਣਾ ਤਾਂ ਕਸੂਰ ਹੀ ਕੋਈ ਨਹੀਂ, ਹਾਂ।
ਚੱਲ ਭਾਈ ਹੁਣ ਡਰਦੇ ਨੇ ਜਾਣੇ ਸੀ ਬਾਗੇ, ਉਹ ਪੈਰੀਂ ਹੱਥ ਲਾਉਣ ਕਦੇ ਕੁਛ ਕਰਨ, ਵਿਚਾਰੇ ਗਰੀਬ ਬੰਦਾ ਡਰਦਾ ਹਮੇਸ਼ਾ।
ਹੂੰ ਬਿਲਕੁਲ।
ਚਲੋ ਹੁਣ ਤਾਂ ਸਾਇੰਸ ਨੇ ਤਰੱਕੀ ਕਰ ਲਈ, ਗਰੀਬੀ ਅਮੀਰੀ ਖਤਮ ਹੋ ਗਈ, ਪੁਰਾਣੇ ਸਮੇਂ ਦੀ ਗੱਲ ਹੈ ਇਹ।
ਹੂੰ
ਹੁਣ ਤਾਂ ਜਾਤ ਪਾਤ ਸਭ ਦੁਨੀਆ ਬਾਬੇ ਨਾਨਕ ਨੇ ਖਤਮ ਕਰਤੀ ਨਾ।
ਹਾਂ ਬਿਲਕੁਲ।
ਭਾਈ ਰਾਜਾ ਕਹਿੰਦਾ ਵੀ ਖਾ ਖਾਣਾ ਖਾਣਾ ਪਾਣੀ ਰੋਟੀ ਜੋ ਵੀ ਖਾਣੀ ਤੂੰ ਖਾ। ਉਹ ਕਹਿੰਦਾ ਜੀ ਅਸੀਂ ਕਿੱਥੋਂ ਖਾਣ ਜੋਗੇ? ਉਹ ਕਹਿੰਦਾ ਤੈਨੂੰ ਜਦੋਂ ਮੈਂ ਕਹਿੰਦਾ ਤੂੰ ਖਾ ਛਕ, ਨਜ਼ਾਰੇ ਲੈ, ਬਾਅਦ ਚ ਆਪਾਂ ਗੱਲ ਕਰਾਂਗੇ।
ਹਾਂ, ਨਜ਼ਾਰੇ ਲੈ। ਹੂੰ
ਉਹ ਵਿਚਾਰਾ ਡਰਦਾ ਰੋਟੀ ਉਹਨਾਂ ਕਿਸੇ ਲੋਟ ਖੁੱਲ ਕੇ ਖਾਧੀ ਦੋਨਾਂ ਜੀਆਂ ਉਹਨਾਂ ਦਾ।
ਠੀਕ ਹੈ।
ਭਾਈ ਜਦੋਂ ਆਸ਼ੀਰਵਾਦ ਦੇਣ ਲੱਗਾ ਕਹਿੰਦਾ ਵੀ ਗੱਲ ਇਹ ਆ ਮਿੱਤਰਾ, ਤੂੰ ਇਹ ਕਹਿੰਦਾ ਆਪਣੇ ਰਾਜਾ ਨੂੰ ਫੁੱਦੂਆਂ ਦੀ ਜਾਤ ਦੀ ਕਹਾਣੀ ਸੁਣਾਈ ਤੀ
ਹੂੰ ਹਾਂ
ਬਈ ਉਹ ਸ਼ੁਰੂ ਕਰ ਲਾ।
ਇਹ ਹਾਂ, ਫੁੱਦੂ ਕਿੰਨੇ ਪ੍ਰਕਾਰ ਦੇ ਨੇ?
ਹਾਂ, ਉਹ ਕਹਿੰਦਾ ਜੀ ਡਰੇ ਪਹਿਲਾਂ ਤਾਂ। ਉਹ ਕਹਿੰਦਾ ਜਦੋਂ ਤੈਨੂੰ ਮੈਂ ਕਹਿੰਦਾ ਤੈਨੂੰ ਕੋਈ ਬੁਲਾਉਂਦਾ ਨਹੀਂ, ਤੂੰ ਸਾਡੇ ਰਾਜ ਭਾਗ 'ਚ ਬੈਠਾ, ਸਾਡੇ ਸ਼ਹਿਰਾਂ 'ਚ ਬੈਠਾ, ਤੈਨੂੰ ਕੋਈ ਬੁਲਾਊ ਨਹੀਂ।
ਹਾਂ ਹਾਂ।
ਕਹਿੰਦਾ ਵੀ ਠੀਕ ਆ।
ਅੱਛਾ।
ਭਾਈ ਉਹਨੇ ਕਰ ਲਈ ਸ਼ੁਰੂ,
ਹੂੰ
ਇੱਥੋਂ ਕਰ ਲਈ ਵੀ ਅਠਾਰਾਂ ਵੀਹ ਸਾਲ ਦਾ ਮੁੰਡਾ ਵਿਆਹ ਕੇ ਕਹਿੰਦਾ ਕੁੜੀ ਨੂੰ ਪੇਕੀ ਛੱਡ ਦੇ, ਉਹ ਫੁੱਦੂ ਆ।
ਹੂੰ ਰਾਜਾ ਫੁੱਦੂ ਆ ਕਹਿੰਦਾ।
ਕਹਿੰਦਾ ਵੀ ਮੈਂ ਬੈਠਾ ਬੈਠਾ ਫੁੱਦੂ, ਕਹਿੰਦਾ ਪਹਿਲਾਂ ਫੁੱਦੂ ਮੈਂ ਆ।
ਅੱਛਾ।
ਕਹਿੰਦਾ ਜੀ ਠੀਕ ਆ।
ਹੂੰ
ਕਹਿੰਦਾ ਵੀ ਦੂਜਾ ਫੁੱਦੂ ਉਹ ਹੁੰਦਾ ਬਈ ਆਪ ਕਰਨ ਜਾਣਦਾ ਹੋਵੇ, ਕਿਸੇ ਤੋਂ ਕਰਾਵੇ।
ਹੂੰ ਹਾਂ ਮੈਡਮ।
ਕਹਿੰਦਾ ਉਹ ਬੈਠੀ ਆ ਮੈਡਮ। ਕਹਿੰਦਾ ਆਹ ਬੰਦੇ ਨੂੰ ਇੰਨੀ ਬਿਪਤਾ ਪਾਈ ਆ, ਜਿੰਨੀ ਵੀ ਤੂੰ ਕਹਿ ਦੇ, ਕਹਿੰਦਾ ਪੰਜ ਦਿਨ ਇਹਨੂੰ ਨੀਂਦ ਨਹੀਂ ਆਈ ਕਿਸੇ ਲੋਟ, ਪੁੱਛ ਲੈ ਇਹਨੂੰ।
ਠੀਕ ਹੈ। ਹਾਂ ਹਾਂ।
ਨੀਵੀਂ ਪਾ ਲਈ ਉਹਨੇ ਮੈਡਮ ਨੇ ਵੀ।
ਹੂੰ ਹੂੰ
ਉਹਨੇ ਕਹਿੰਦਾ ਪੈਂਦਾ ਹੁਣ ਕੰਮ ਆਪਣਾ ਵੀ ਆਊਗਾ ਨੰਬਰ।
ਹਾਂ।
ਉਹ ਕਹਿੰਦਾ ਵੀ ਤੀਜਾ ਫੁੱਦੂ ਉਹ ਹੁੰਦਾ ਵੀ ਯਾਰੀ ਪੇਕੀ ਲੱਗੀ ਹੋਵੇ, ਖੌਰੀ ਗੇੜੇ ਦਿੰਦਾ ਫਿਰੇ, ਕਹਿੰਦਾ ਉਹ ਬੈਠਾ ਬਈ ਉੱਥੇ ਤੇ ਕੀ ਸੀਮਤ ਰਹੋ, ਜਿਹੜਾ ਲੰਘ ਗਿਆ ਟਾਈਮ ਪਿੱਛੇ ਲੰਘ ਗਿਆ ਬਾ ਉਹਨਾਂ ਹੀ ਸੀਮਤ ਰਹਿਣਾ ਚਾਹੀਦਾ ਬੰਦੇ ਨੂੰ।
ਹੂੰ ਉਹ ਬੈਠਾ ਮਾਂ ਦਾ ਪੁੱਤ ਨਾ ਗਿਆ। ਹਾਂ ਠੀਕ ਹੈ।
ਕਹਿੰਦਾ ਉਹ ਬੈਠਾ।
ਹੂੰ
ਕਹਿੰਦਾ ਵੀ ਠੀਕ ਆ। ਕਹਿੰਦਾ ਵੀ ਚੌਥਾ ਫੁੱਦੂ ਹੁੰਦਾ ਧਨ ਦੌਲਤ ਪੈਸਾ ਆਮ ਹੋਵੇ,
ਹੂੰ
ਬੰਦਾ ਮੁਸੀਬਤ ਦੇ ਵਿੱਚ ਲੈ ਕੇ ਨਾ ਜਾਵੇ,
ਹੂੰ
ਕਹਿੰਦਾ ਉਹ ਵੀ ਫੁੱਦੂ ਹੀ ਹੁੰਦਾ।
ਹੂੰ
ਉਹ ਕਹਿੰਦਾ ਮੈਂ ਤੁਹਾਡੀ ਗੱਲ ਸੁਣ ਲਈ ਸੀ, ਮੈਂ ਕਹਿੰਦਾ ਧਨ ਦੌਲਤ ਦੇ ਗੱਡੇ ਭਰ ਕੇ ਲੈ ਗਿਆ ਸੀ, ਇੰਨੇ ਦਿਨ ਲੱਗ ਗਏ।
ਹੂੰ
ਕਹਿੰਦਾ ਜੇ ਕਹਿੰਦਾ ਨਾ ਪੈਸੇ ਲੈ ਕੇ ਜਾਂਦਾ, ਮੈਂ ਜਿਹੜੀ ਆਪਣੀ ਸੈਨਾ ਸੀ ਜੋ ਵੀ ਸੀ, ਕਹਿੰਦਾ ਇਹਨਾਂ ਨੂੰ ਕਿੱਥੋਂ ਖਾਣਾ ਪਾਣੀ ਖਵਾਉਂਦੇ, ਕਿਉਂਕਿ ਉੱਥੇ ਕੁੰਡੇ ਨੇ ਕਹਿੰਦਾ ਕੰਮ ਖਰਾਬ ਕਰਦਾ ਸੀ, ਕੁੰਡਾ ਪਾਉਣ ਕਰਕੇ ਕਹਿੰਦਾ ਜਦੋਂ ਮੈਨੂੰ ਪਤਾ ਲੱਗਾ ਦਿਨ ਬੜੇ ਲੱਗੇ।
ਹੂੰ ਹਾਂ ਲੱਗ
ਕਹਿੰਦਾ ਜੇ ਨਾ ਮੇਰੇ ਕੋਲ ਪੈਸੇ ਹੁੰਦੇ, ਕਹਿੰਦਾ ਉੱਥੇ ਕੀ ਕਿੱਥੋਂ ਲੋਕਾਂ ਦਾ ਢਿੱਡ ਭਰਦੇ, ਕਹਿੰਦਾ ਲੋਕ ਮੈਨੂੰ ਗਾਲਾਂ ਹੀ ਕੱਢਦੇ ਵੀ ਰਾਜੇ ਦਾ ਭੁੱਖੇ ਮਰਵਾਤੇ ਆਏ ਤੇ ਰਾਜੇ ਦੀ ਬਰਾਤ ਆ ਤਾਂ ਲੈ ਗਿਆ।
ਹਾਂ ਵੀ ਮੈਂ ਤਾਂ ਲੈ ਕੇ ਗਿਆ ਵੀ ਉਹ।
ਕਹਿੰਦਾ ਵੀ ਤੇਰੀ ਗੱਲ ਵਾਕਈ ਸਹੀ ਆ। ਇਹ ਇਹ ਐ ਹੁੰਦੇ ਨੇ ਭਾਈ ਚਾਰ ਕਿਉਂ ਦੇ।
ਹੂੰ ਚਾਰ ਕਿਸਮ ਦੇ ਫੁੱਦੂ। ਸੋ ਦੋਸਤੋ, ਜੰਗ ਨੇ ਦੱਸਿਆ ਆਪਾਂ ਨੂੰ ਵੀ ਫੁੱਦੂ ਚਾਰ ਕਿਸਮ ਦੇ ਕਿਵੇਂ ਹੁੰਦੇ ਨੇ। ਵੀਡੀਓ ਚੰਗੀ ਲੱਗੇ, ਹਾਸੇ ਖੇਡੇ ਵਾਲੀ ਹੁੰਦੀ ਹੈ, ਕਿਸੇ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਨਾ ਅਸੀਂ ਕਿਸੇ ਦਾ ਮਾੜਾ ਕਰਨਾ ਚਾਹੁੰਦੇ ਆ, ਨਾ ਰੱਬ ਨੇ ਅੱਜ ਤੱਕ ਬਾਬੇ ਨਾਨਕ ਨੇ ਕਿਸੇ ਦਾ ਕਰਵਾਇਆ ਗਾ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ।
ਅੰਤ
ਤਾਂ ਜੰਗ ਵੀਰ ਦੀਆਂ ਹੋਰ ਸੁਣ ਲਓ ਕੀ ਕਹਿਣਾ ਚਾਹੁੰਦੇ।
ਅੰਤ ਦੇ ਵਿੱਚ ਮੈਂ ਇੱਕ ਇਹ ਕਹਿਣਾ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਦੇਖੋ ਅੱਜ ਦਾ ਜਿਹੜਾ ਸਮਾਜ ਹੈ ਦੁਖੀ ਬਹੁਤ ਹੈ।
ਹੂੰ।
ਆਪਾਂ ਤਾਂ ਇੱਕ ਹਾਸੇ ਵਾਸਤੇ, ਲੋਕਾਂ ਦੇ ਦਿਮਾਗ ਤੋਂ ਟੈਨਸ਼ਨ ਲਾਉਣ ਵਾਸਤੇ ਕਹਿੰਦੇ ਆ ਵੀ ਕਿਸੇ ਨੂੰ ਆਪਾਂ ਕਿਸੇ ਨੂੰ ਠੇਠ ਪਹੁੰਚਾਉਣ ਦੀ ਨਹੀਂ। ਮੈਂ ਵਾਰ-ਵਾਰ ਇਹੀ ਬੇਨਤੀ ਆ ਵੀ ਕੋਈ ਵੀਰ ਗੁੱਸਾ ਨਾ ਕਰ ਜੇ।
ਕਰਦੇ ਹਾਂ।
ਬਈ ਅੱਜ ਦਵਾਈਆਂ ਚੱਲਦੀਆਂ ਲੋਕਾਂ ਦੇ, ਦਸ ਮਿੰਟ ਬੰਦੇ ਨੂੰ ਨੀਂਦ ਚੰਗੀ ਆ ਜਾਂਦੀ ਆ, ਬੰਦੇ ਦਾ ਦਿਨ ਦਿਹਾੜਾ ਵਧੀਆ ਲੰਘ ਜਾਂਦਾ ਨਾ।
ਵਧੀਆ ਲੰਘ ਜਾਂਦਾ ਹੈ।
ਚਲੋ ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਤੇ ਕਿਰਪਾ ਸਭ ਤੇ।
ਅੰਤ ਤੇ ਬਾਬਾ ਨਾਨਕ ਕਰੂ ਕਿਰਪਾ ਸਭ ਤੇ ਭਲਾ ਕਰੋ।
ਸੋ ਦੋਸਤੋ, ਕੋਸ਼ਿਸ਼ ਕਰਿਓ ਕਿ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟਾਂ ਦੇ ਵਿੱਚ ਦੱਸਿਓ ਤੁਹਾਨੂੰ ਜਿਹੜੀਆਂ ਜੰਗ ਨਾਲ ਅਸੀਂ ਵੀਡੀਓ ਪਾਉਂਦੇ ਆ ਕਿਵੇਂ ਦੀਆਂ ਲੱਗਦੀਆਂ ਨੇ। ਸੋ ਅਗਲੀ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ ਥੋੜੇ ਦਿਨਾਂ ਦੇ ਵਿੱਚ, ਤਾਂ ਉਦੋਂ ਲਈ ਧੰਨਵਾਦ ਜੀ।
ਹਾਂ।
ਅਸਲਾਮ ਵਾਲੇਕੁਮ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।